ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਇੱਕ ਪਿੰਡ ਵਿੱਚ ਬਲਵੰਤ ਨਾਮ ਦਾ ਇੱਕ ਕਿਸਾਨ ਰਹਿੰਦਾ ਸੀ। ਉਸ ਦਾ ਇੱਕ ਪੁੱਤਰ ਸੀ, ਜਿਸ ਦਾ ਨਾਮ ਸੀ ਅਰਜਨ। ਅਰਜਨ ਸ਼ਹਿਰ ਵਿੱਚ ਨੌਕਰੀ ਕਰਦਾ ਸੀ ਅਤੇ ਉੱਥੇ ਹੀ ਰਹਿੰਦਾ ਸੀ। ਬਲਵੰਤ ਸਿੰਘ ਦੇ ਘਰ 'ਚ ਖਾਮੋਸ਼ੀ ਸੀ। ਉਮਰ ਲੰਘ ਰਹੀ ਸੀ, ਹੱਡੀਆਂ ਵਿੱਚ ਜ਼ੋਰ ਨਹੀਂ ਰਿਹਾ। ਉਸ ਦੀ ਪਤਨੀ ਚੰਨੋ ਵੀ ਹੁਣ ਪਹਿਲਾਂ ਵਾਂਗ ਤੇਜ਼ ਨਹੀਂ ਰਹੀ। ਉਹਨਾਂ ਦੀ ਅੱਖੀਂ ਉਮੀਦ ਸੀ ਪੁੱਤਰ ਅਰਜਨ ਸਿੰਘ, ਜੋ ਸ਼ਹਿਰ ਵਿੱਚ ਨੌਕਰੀ ਕਰ ਰਿਹਾ ਸੀ। ਇੱਕ ਦਿਨ ਅਰਜਨ ਨੇ ਫ਼ੋਨ ਕੀਤਾ, "ਬਾਪੂ ਜੀ, ਮੈਂ ਇੱਕ ਕੁੜੀ ਨੂੰ ਪਿਆਰ ਕਰਦਾ ਹਾਂ। ਉਹ ਮੇਰੇ ਨਾਲ ਇੱਥੇ ਹੀ ਕੰਮ ਕਰਦੀ ਹੈ ਅਤੇ ਮੈਂ ਮਾਨਵੀ ਨਾਲ ਵਿਆਹ ਕਰਨਾ ਚਾਹੁੰਦਾ ਹਾਂ।" ਚੰਨੋ ਕੌਰ ਚਿੰਤਤ ਹੋਈ, "ਸ਼ਹਿਰੀ ਕੁੜੀ, ਉਹ ਇੱਥੇ ਸਾਡੀ ਜ਼ਿੰਦਗੀ ਨਿਭਾ ਲਵੇਗੀ?" ਬਲਵੰਤ ਸਿੰਘ ਨੇ ਹੌਲੀ ਹੱਸ ਕੇ ਕਿਹਾ, "ਪੁੱਤ ਦੀ ਚੋਣ 'ਤੇ ਭਰੋਸਾ ਰੱਖੋ ਚੰਨੋ, ਪਰਖ ਲਵਾਂਗੇ, ਪਰ ਪਹਿਲਾਂ ਵਿਆਹ ਕਰ ਲੈਣ ਦੇ।" ਬੜੀ ਧੂਮ-ਧਾਮ ਨਾਲ ਅਰਜਨ ਦਾ ਵਿਆਹ ਕੀਤਾ ਗਿਆ ਅਤੇ ਮਾਨਵੀ ਘਰ ਆਈ। ਉਹ ਇੱਕ ਪੜ੍ਹੀ-ਲਿਖੀ, ਸ਼ਹਿਰੀ ਸੋਚ ਵਾਲੀ ਕੁੜੀ ਸੀ, ਪਰ ਉਹਨਾਂ ਦੀ ਹੈਰਾਨੀ ਦੀ ਇੰਤਹਾ ਹੋਈ ਜਦੋਂ ਉਸ ਨੇ ਆਉਂਦੇ ਹੀ ਪੈਰ ਛੂਹੇ, ਰਸੋਈ ਵਿੱਚ ਹੱਥ ਫੜਿਆ ਤੇ ਮਾਂ ਦੀਆਂ ਦਵਾਈਆਂ ਲਈ ਪੂਰਾ ਦਿਨ ਰਿਹਾਇਸ਼ੀ ਕਾਗਜ਼ ਤਿਆਰ ਕਰਕੇ ਲੈ ਆਈ। ਅਤੇ ਆਪਣੇ ਸੱਸ-ਸਹੁਰੇ ਨੇ ਆਪਣੇ ਮਾਂ-ਪਿਓ ਵਾਂਗ ਹੀ ਸਮਝਣ ਲੱਗੀ ਅਤੇ ਉਹਨਾਂ ਦੇ ਖਾਣ-ਪੀਣ ਦਾ ਪੂਰਾ ਧਿਆਨ ਰੱਖਣ ਲੱਗੀ, ਜਿਵੇਂ ਉਹ ਉਹਨਾਂ ਦੀ ਨੂੰਹ ਨਹੀਂ, ਧੀ ਹੋਵੇ। ਚੰਨੋ ਕੌਰ ਦੇ ਅੱਖਾਂ 'ਚ ਪਾਣੀ ਸੀ। ਮਾਂ ਬੋਲੀ, "ਮੈਂ ਤਾਂ ਸੋਚਿਆ ਸੀ ਇਹ ਸਾਡਾ ਘਰ ਨਹੀਂ ਮੰਨੇਗੀ, ਪਰ ਇਹ ਤਾਂ ਮੈਨੂੰ ਆਪਣੀ ਮਾਂ ਬਣਾਉਂਦੀ ਜਾ ਰਹੀ ਏ।" ਮਾਨਵੀ ਨੇ ਸਿਰਫ਼ ਘਰ ਨਹੀਂ, ਪਿੰਡ ਨੂੰ ਵੀ ਨਵੀਂ ਦਿਸ਼ਾ ਦਿੱਤੀ। ਉਹ ਹਰ ਹਫ਼ਤੇ ਪਿੰਡ ਦੀਆਂ ਕੁੜੀਆਂ ਨੂੰ ਇਕੱਠਾ ਕਰਕੇ ਉਹਨਾਂ ਨੂੰ ਕੰਪਿਊਟਰ ਸਿਖਾਉਂਦੀ, ਕਈ ਵਾਰ ਮਹਿਲਾਵਾਂ ਲਈ ਸਿਹਤ 'ਤੇ ਪਾਠ ਵੀ ਕਰਵਾਉਂਦੀ। ਪਿੰਡ ਦੀ ਇੱਕ ਔਰਤ ਨੇ ਕਿਹਾ, "ਸਾਡੀ ਬਹੂ ਨਹੀਂ, ਇਹ ਤਾਂ ਕਰਮਾਂ ਵਾਲੀ ਧੀ ਏ।" ਇੱਕ ਰਾਤ ਅਰਜਨ ਦੀ ਮਾਂ ਦੀ ਤਬੀਅਤ ਬਹੁਤ ਖ਼ਰਾਬ ਹੋਈ। ਬਲਵੰਤ ਸਿੰਘ ਤੇ ਅਰਜਨ ਘਬਰਾ ਗਏ, ਪਰ ਮਾਨਵੀ ਨੇ ਨਾ ਕੇਵਲ ਉਹਨਾਂ ਨੂੰ ਸੰਭਾਲਿਆ, ਸਗੋਂ ਰਾਤ ਦੀ ਰਾਤ ਐਂਬੂਲੈਂਸ, ਡਾਕਟਰ, ਦਵਾਈਆਂ ਤੇ ਖਾਣ-ਪੀਣ ਦੀ ਸੰਭਾਲ ਕਰੀ। ਉਹ ਰਾਤ ਇੱਕ ਪਰਖ ਸੀ, ਜੋ ਮਾਨਵੀ ਨੇ ਇੰਨਾ ਸੁਚੱਜੇ ਢੰਗ ਨਾਲ ਪਾਰ ਕੀਤੀ ਕਿ ਪਿੰਡ ਦੇ ਮੂੰਹ ਬੰਦ ਹੋ ਗਏ। ਸੱਸ-ਸਹੁਰਾ ਪਿਓ ਵਾਂਗ ਮਾਨਵੀ ਨੂੰ ਦੇਖਦੇ ਸਨ। ਇੱਕ ਦਿਨ ਸਰਪੰਚ ਨੇ ਸਮੂਹ ਪਿੰਡ ਅੱਗੇ ਕਿਹਾ, "ਜਿਸ ਘਰ ਵਿੱਚ ਐਸੀ ਬਹੂ ਆ ਜਾਵੇ, ਉੱਥੇ ਮਾਂ-ਪਿਓ ਨਾ ਢਲਦੇ ਨੇ, ਨਾ ਥਲਦੇ ਨੇ। ਇਹ ਸਾਡੇ ਪਿੰਡ ਦੀ ਕਰਮਾਂ ਵਾਲੀ ਬਹੂ ਏ।" ਅਰਜਨ ਦੀ ਮਾਂ ਨੇ ਹੌਲੀ ਆਖਿਆ, "ਮੈਂ ਤਾਂ ਸੋਚਿਆ ਵੀ ਨਹੀਂ ਸੀ ਕਿ ਸਾਡਾ ਨਸੀਬ ਇੰਨਾ ਚੰਗਾ ਹੋਵੇਗਾ, ਪਰ ਰੱਬ ਨੇ ਇਹ ਮਾਣ ਦਿੱਤਾ ਹੈ।" ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸ਼ਹਿਰੀ ਜਾਂ ਪਿੰਡ ਦੀ ਸੋਚ ਨਾਲ ਨਹੀਂ, ਇਨਸਾਨੀਅਤ ਨਾਲ ਘਰ ਵਸਦੇ ਹਨ। ਜੇ ਬਹੂ ਘਰ ਨੂੰ ਮਾਂ-ਪਿਓ ਦੇ ਦਰਜੇ 'ਤੇ ਮੰਨੇ, ਤਾਂ ਉਹ ਘਰ ਸਿਰਫ਼ ਥਾਂ ਨਹੀਂ, ਸਗੋਂ ਸਵਰਗ ਬਣ ਜਾਂਦਾ ਹੈ। ਕਹਾਣੀ ਨੂੰ ਲਾਈਕ ਜ਼ਰੂਰ ਕਰਨਾ, ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।